ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸ ਰਹੇ ਹਾਂ ਸਾਢੇ ਅਠਾਰਾਂ ਇੰਚ ਆਪਣੀ ਛਾਤੀ ਹੈਗੀ ਕਸਟਮਰ ਦੀ ਤੇ ਉਹਦੀ ਕੱਟਿਗ ਕਿਸ ਤਰ੍ਹਾਂ ਕਰਨੀ ਆ, ਆਪਾਂ ਉਹਦੇ ਬਾਰੇ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਮੋਢੇ ਨੂੰ ਕੱਟਣਾ ਹੈ। ਹਾਂਜੀ, ਬਾਰਾਂ ਇੰਚ ਤੀਰਾ ਹੈ ਆਪਣੇ ਕਸਟਮਰ ਦਾ, ਤੇਰਾਂ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਹਾਂਜੀ, ਹੁਣ ਸੱਤ ਇੰਚ ਆਪਾਂ ਇਸ ਤਰ੍ਹਾਂ ਡੂੰਘਾ ਨਿਸ਼ਾਨ ਲਾ ਲੈਣਾ। ਸੱਤ ਇੰਚ ਦਾ ਹੀ ਆਪਾਂ ਇੱਧਰੋਂ ਲਾ ਲੈਣਾ ਨਿਸ਼ਾਨ ਇੱਕ। ਹਾਂਜੀ, ਹੁਣ ਇਸ ਤਰ੍ਹਾਂ ਆਪਾਂ ਲਾਈਨ ਬਣਾ ਲਾ ਲੈਣੀ ਆ। ਸਾਢੇ ਅਠਾਰਾਂ ਇੰਚ ਆਪਣੇ ਕਸਟਮਰ ਦੀ ਛਾਤੀ ਆ ਗਈ ਤੇ ਸਾਢੇ ਅਠਾਰਾਂ ਇੰਚ ਦਾ ਆਪਾਂ ਅੱਧ ਕਰਕੇ ਨਿਸ਼ਾਨ ਲਾ ਲੈਣਾ ਹੈਗਾ। ਸਵਾ ਨੌ ਇੰਚ ਤੇ। ਹਾਂਜੀ, ਇੱਥੋਂ ਵੀ ਆਪਾਂ ਇੱਕ ਸਾਢੇ ਛੇ ਇੰਚ ਦਾ ਨਿਸ਼ਾਨ ਲਾਇਆ ਸੀ, ਇੱਧਰੋਂ ਵੀ ਇੱਕ ਆਪਾਂ ਸਾਢੇ ਛੇ ਇੰਚ ਦਾ ਨਿਸ਼ਾਨ ਲਾਇਆ ਸੀਗਾ। ਇੱਥੋਂ ਇੱਕ ਆਪਾਂ ਛੇ ਇੰਚ ਤੇ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਛੇ ਇੰਚ ਵਾਲੇ ਨਿਸ਼ਾਨ ਦੇ ਨਾਲ ਹੀ ਆਪਾਂ ਫਿਰ ਸਿੱਧੀ ਲਾਈਨ ਲਾ ਲੈਣੀ ਇੱਕ। ਹਾਂਜੀ, ਇਸ ਤਰ੍ਹਾਂ ਆਪਾਂ ਇੱਥੋਂ ਇਸ ਨਿਸ਼ਾਨ ਦੇ ਨਾਲ ਨਿਸ਼ਾਨ ਨੂੰ ਮਿਲਾ ਦੇਣਾ। ਹੁਣ ਇਸ ਤੋਂ ਆਪਾਂ ਸਵਾ ਇੰਚ ਤੇ ਇੱਕ ਨਿਸ਼ਾਨ ਲਾਵਾਂਗੇ ਤੇ ਇੱਕ ਸਵਾ ਦੋ ਇੰਚ ਤੇ ਨਿਸ਼ਾਨ ਲਾਵਾਂਗੇ। ਹੁਣ ਇਸ ਤਰ੍ਹਾਂ ਆਪਾਂ ਇਹਦੀ ਕਾਟ ਪਾ ਦੇਣੀ ਹੈਗੀ ਮੋਢੇ ਦੀ ਫਰੰਟ ਵਾਲੇ ਪੱਲੇ ਦੀ। ਹਾਂਜੀ, ਇਸ ਤਰ੍ਹਾਂ ਆਪਾਂ ਨਿਸ਼ਾਨ ਨਾਲ ਮਿਲਾ ਲੈਣਾ ਆਪਾਂ ਛਾਤੀ ਵਾਲੇ ਨਿਸ਼ਾਨ ਦੇ ਨਾਲ, ਤੇ ਆਹ ਬੈਕ ਵਾਲੇ ਦਾ ਆਪਾਂ ਨਿਸ਼ਾਨ ਇਸ ਆਹ ਨਿਸ਼ਾਨ ਦੇ ਉੱਪਰ ਦੀ ਆਹ ਛਾਤੀ ਵਾਲੇ ਨਿਸ਼ਾਨ ਨਾਲ ਇਹਨੂੰ ਮਿਲਾ ਲੈਣਾ ਹੈਗਾ। ਹਾਂਜੀ, ਹੁਣ ਇਸ ਤਰ੍ਹਾਂ ਆਪਾਂ ਚਾਰੇ ਪੱਲੇ ਕੱਟ ਦੇਣੇ ਹੈਗੇ ਬੈਕ ਵਾਲੇ ਦੇ ਕਾਟ ਦੇ ਹਿਸਾਬ ਨਾਲ। ਹੁਣ ਆਪਾਂ ਬੈਕ ਵਾਲੇ ਪੱਲੇ ਛੱਡ ਕੇ ਦੋ ਇਸ ਤਰ੍ਹਾਂ ਫਰੰਟ ਵਾਲੇ ਦੀ ਕਾਟ ਪਾ ਦੇਣੀ ਆ। ਹਾਂਜੀ, ਆ ਫਰੰਟ ਵਾਲੇ ਪੱਲੇ ਦੇ ਵਿੱਚ ਆਪਾਂ ਅੱਧੇ ਇੰਚ ਦੀ ਕਾਟ ਜ਼ਰੂਰ ਪਾਉਣੀ ਹੈਗੀ, ਕਿਉਂਕਿ ਇਸ ਦੇ ਨਾਲ ਆਪਣਾ ਮੋਢਾ ਆਏਗਾ ਵੀ ਗਲੇ ਨੂੰ ਖਿੱਚ ਨਹੀਂ ਪੈਂਦੀ ਗੀ, ਅੱਗੇ ਪਿੱਛੇ ਨੂੰ ਜਾਂਦਾ ਗਾ ਗਲਾ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ ਗੀ। ਇਹ ਆ ਜੀ ਕਾਟ ਆਪਣੇ ਸਾਢੇ ਅਠਾਰਾਂ ਇੰਚ ਬ੍ਰੈਸਟ ਵਾਲੇ ਕਮੀਜ਼ ਦੀ। ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਇਹ ਵੀਡੀਓ ਜ਼ਰੂਰ ਦੱਸਿਓ। Thank you.